ਤੁਸੀਂ ਦੇਖ ਰਹੇ ਹੋ Voice of India ਔਰ ਮੈਂ ਹਾਂ ਸਵਿੰਦਰ ਸਿੰਘ। ਜਿਸ ਤਰ੍ਹਾਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਜੋ ਹਾਲਾਤ ਨੇ, ਅ, ਬਾਰਿਸ਼ ਦੇ ਨਾਲ ਜਿਹੜਾ ਹੈਗਾ ਬਹੁਤ ਜ਼ਿਆਦਾ ਇੱਥੇ ਪਿੰਡਾਂ ਦੇ ਵਿੱਚ ਪਾਣੀ ਆਇਆ ਸੀ, ਜਿਸ ਦੇ ਨਾਲ ਬਹੁਤ ਸਾਰੀਆਂ ਮੁਸ਼ਕਲਾਂ ਜਿਹੜੀਆਂ ਹੈਗੀਆਂ ਲੋਕਾਂ ਨੂੰ ਆ ਰਹੀਆਂ। ਹੁਣ ਜਿਹੜਾ ਪਾਣੀ ਦਾ ਲੈਵਲ ਹੈ ਉਹ ਘਟਣ ਦੀ ਹੋ ਰਿਹਾ ਔਰ ਧੁੱਪ ਵੀ ਬਹੁਤ ਤੇਜ਼ ਨਿਕਲੀ ਹੈ ਔਰ ਜਿਹਦੇ ਨਾਲ ਹੈਗਾ ਕਿ ਪਾਣੀ ਤੇ ਸੁੱਕੇਗਾ ਹੀ, ਲੇਕਿਨ ਉਹਦੇ ਨਾਲ ਬਹੁਤ ਸਾਰੇ ਪਾਣੀ ਦੇ ਵਿੱਚ ਜੀਵ ਜੰਤੂ ਜਿਹੜੇ ਮਰੇ ਸੀ, ਅ, ਉਹਨਾਂ ਤੋਂ ਖਤਰਾ ਹੈਗਾ ਕਿ ਕੋਈ ਕੋਈ ਨਾ ਕੋਈ ਬਿਮਾਰੀ ਜਿਹੜੀ ਹੈਗੀ ਹੈ ਇਸ ਤਰ੍ਹਾਂ ਦੀ ਨਾ ਕਿਸੇ ਨੂੰ ਲੱਗੇ। ਇਸ ਵਾਸਤੇ ਵੱਖ-ਵੱਖ ਸੰਸਥਾਵਾਂ ਵੱਲੋਂ ਜਿਹੜਾ ਹੈਗਾ ਔਰ ਡਾਕਟਰ ਦੀਆਂ ਟੀਮਾਂ ਵੱਲੋਂ ਅ, ਪਿੰਡਾਂ ਦੇ ਵਿੱਚ ਵਿਜ਼ਿਟ ਕੀਤੀ ਜਾ ਰਹੀ ਹੈ ਔਰ ਸਾਡੇ ਨਾਲ ਅੱਜ ਅ, ਮੌਜੂਦ ਹੈ ਜੀ ਅ, ਪਰਮਿੰਦਰ ਜੀ। ਇਹ ਇੱਕ ਕ- ਕਿਸਾਨ ਲੀਡਰ ਵੀ ਨੇ ਔਰ ਉਹਦੇ ਨਾਲ ਨਾਲ ਜਿਹੜਾ ਹੈਗਾ ਇੱਕ ਮੈਡੀਕਲ ਲਾਈਨ ਦੇ ਨਾਲ ਵੀ ਜੁੜੇ ਨੇ ਔਰ ਇਹ ਵੀ ਬਹੁਤ ਸੇਵਾ ਕਰ ਰਹੇ ਨੇ, ਕਿਉਂਕਿ ਅਜਨਾਲਾ ਸਾਈਡ ਤੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਇਹਨਾਂ ਨੇ ਵਿਜ਼ਿਟ ਕੀਤੀ ਹੈ ਔਰ ਉੱਥੇ ਅ, ਖਾਸ ਕਰਕੇ ਦਵਾਈ ਜਿਹੜੀ ਹੈਗੀ ਹੈ ਕਿ ਜਿਹੜੀਆਂ ਆਉਣ ਵਾਲੀਆਂ ਆ ਹੁਣ ਮੁਸ਼ਕਲਾਂ ਅੱਗੋਂ ਆਉਣਗੀਆਂ ਕਿ ਕਿ ਕੋਈ ਬਿਮਾਰੀ ਜਿਹੜੀ ਹੈਗੀ ਹੈ ਕਿਸੇ ਨੂੰ ਨਾ ਲੱਗੇ, ਇਹ ਐਡਵਾਂਸ ਦੇ ਵਿੱਚ ਹੀ ਅ, ਕਿ ਦਵਾਈਆਂ ਜਿਹੜੀਆਂ ਹੈਗੀਆਂ ਵਿਤਰਿਤ ਕਰ ਰਹੇ ਨੇ। ਆਪਾਂ ਇਹਨਾਂ ਨੂੰ ਪੁੱਛਦੇ ਹਾਂ ਕਿ ਕਿੱਥੇ ਕਿੱਥੇ ਇਹ ਗਏ ਨੇ ਔਰ ਕਿਸ ਤਰ੍ਹਾਂ ਦੀਆਂ ਦਵਾਈਆਂ ਜਿਹੜੀਆਂ ਹੈਗੀਆਂ ਅ, ਉੱਥੇ ਜ਼ਿਆਦਾ ਜ਼ਰੂਰਤ ਹੈਗੀ ਆ। ਇਹ ਸਤਿ ਸ਼੍ਰੀ ਅਕਾਲ ਪਰਵਿੰਦਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਪਰਵਿੰਦਰ ਜੀ, ਸਭ ਤੋਂ ਪਹਿਲੇ ਤੇ Voice of India ਦੇ ਨਾਲ ਗੱਲ ਕਰਨ ਵਾਸਤੇ ਤੁਹਾਡਾ ਧੰਨਵਾਦ ਜੀ।
ਤੁਹਾਡਾ ਧੰਨਵਾਦ ਜਿਹੜੇ ਤੁਸੀਂ ਲੋਕਾਂ ਦੀ ਆਵਾਜ਼ ਚੁੱਕ ਰਹੇ ਜੋ, ਕਿਉਂਕਿ ਅੱਜ ਜੋ ਪੰਜਾਬ ਦੇ ਹਾਲਾਤ ਨੇ, ਉੱਥੇ ਪੰਜਾਬ ਜਿੱਥੇ ਸਰਕਾਰਾਂ ਵੀ ਨੇ, ਪਰ ਉੱਥੇ ਲੋਕ ਇੱਕ ਦੂਜੇ ਦੀ ਬਹੁਤ ਮਦਦ ਕਰ ਰਹੇ ਨੇ ਤੇ ਉੱਥੇ ਸਾਡੇ ਪੱਤਰਕਾਰ ਭਾਈਚਾਰਾ ਵੀ ਲੋਕਾਂ ਦੀ ਗੱਲ ਚੁੱਕ ਰਿਹਾ ਤੇ ਉਹਦੇ ਕਰਕੇ ਅੱਜ ਦੁਨੀਆ ਦੇ ਵਿੱਚ ਗੱਲ ਫੈਲੀ ਆ ਤੇ ਅੱਜ ਦੁਨੀਆ ਭਰ ਦੇ ਸਟਾਰ, ਬੁੱਧੀਜੀਵ, ਜੋ ਐਕਟਰ ਨੇ, ਉਹ ਅੱਜ ਲੋਕਾਂ ਦੀ ਮਦਦ ਕਰ ਰਹੇ ਨੇ। ਇਹ ਸਾਰਾ ਪੰਜਾਬ ਦੇ ਮੀਡੀਆ ਵੱਲੋਂ ਦਿਖਾਇਆ ਗਿਆ ਤੇ ਤਾਂ ਕਰਕੇ ਹੀ ਉੱਥੇ ਮਦਦ ਹੋ ਰਹੀ ਆ। ਸੋ ਆਪਾਂ ਇਹ ਜਿਹੜੀ ਵੇਖੋ ਏਡੀ ਵੱਡੀ ਕੁਦਰਤੀ ਉੱਨੀ ਸੌ ਅਠਾਸੀ ਦੇ ਵਿੱਚ ਦੱਸਦੇ ਹੜ੍ਹ ਆਏ ਸੀਗੇ, ਉਦੋਂ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਹੋਇਆ ਸੀ। ਉਦੋਂ ਲਗਭਗ ਪੰਜਾਬ ਦੇ ਸਾਰੇ ਜ਼ਿਲ੍ਹੇ ਪ੍ਰਭਾਵਿਤ ਹੋਏ ਸਨ ਤੇ ਹ- ਹਜ਼ਾਰਾਂ ਦੇ ਵਿੱਚ ਜਿਹੜੀਆਂ ਲੋਕਾਂ ਦੀਆਂ ਮੌਤਾਂ ਹੋਈਆਂ ਸਨ ਤੇ ਪਤਾ ਨਹੀਂ ਲੱਖਾਂ ਏਕੜ ਜਿਹੜੀ ਜ਼ਮੀਨ ਸੀ ਉਹ ਅ, ਫਸਲ ਖਰਾਬ ਹੋਈ ਸੀ। ਤੇ ਉਹ ਤੋਂ ਬਾਅਦ ਹੜ੍ਹ ਤੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਆਏ ਆ, ਮਾੜੇ ਮੋਟੇ ਜਿਹੜੇ ਜਿਹੜੇ ਦਰਿਆਵਾਂ ਦੇ ਸਤਲੁਜ ਜਾਂ ਰਾਵੀ ਉਹਦੇ ਲਾਗੇ ਆਉਂਦੇ ਰਹਿੰਦੇ ਆ, ਜਿੱਥੇ ਕ- ਕੰਢੇ ਟੁੱਟ ਜਾਂਦੇ ਆ, ਤੇ ਖਾਸ ਕਰਕੇ ਮੰਡ ਏਰੀਏ ਦੇ ਵਿੱਚ। ਪਰ ਐਤਕੀ ਦੋ ਹਜ਼ਾਰ ਪੱਚੀ ਦੇ ਵਿੱਚ ਬਹੁਤ ਵੱਡਾ ਨੁਕਸਾਨ ਪੰਜਾਬ ਨੂੰ ਹੋਇਆ ਵਾ, ਜਿਹਦੇ ਵਿੱਚ ਪੂਰੇ ਪੰਜਾਬ ਦੇ ਲਗਭਗ ਤੇਈ ਦੇ ਤੇਈ ਜ਼ਿਲ੍ਹੇ ਜਿਹੜੇ ਆ ਉਹ ਹੜ੍ਹਾਂ ਦੀ ਬਾੜ ਦੀ ਲਪੇਟ 'ਚ ਆ। ਕਿਸੇ ਜ਼ਿਲ੍ਹੇ ਦੇ ਦਸ ਪਿੰਡ ਆ, ਕਿਸੇ ਜ਼ਿਲ੍ਹੇ ਦੇ ਸੌ ਪਿੰਡ ਆ, ਕਿਸੇ ਦਾ ਡੇਢ ਸੌ ਪਿੰਡ ਆ। ਇਸੇ ਖੇਤਰ ਆਪਣਾ ਅਜਨਾਲਾ ਦੇ ਵਿੱਚ ਜ਼ਿਲ੍ਹਾ ਅੰਮ੍ਰਿਤਸਰ ਅਜਨਾਲਾ ਤਹਿਸੀਲ ਦੇ ਵਿੱਚ ਬੜੇ ਵੱਡੇ ਪੱਧਰ ਤੇ ਰਾਵੀ ਨੇ ਜਿਹੜੀ ਆ ਉਹ ਤਬਾਹੀ ਮਚਾਈ ਆ। ਜੋ ਪਿੱਛੋਂ ਆਪਣਾ ਬੰਨ੍ਹ ਟੁੱਟਾ ਵਾ ਡੇਰੇ ਬਾਬੇ ਨਾਨਕ ਕਲਾਨੌਰ ਵਾਲੀ ਸਾਈਡ ਤੋਂ ਗਾਂਹ ਅੱਗੇ ਘੋਨੇਵਾਲ ਪਿੰਡ ਆ, ਉੱਥੋਂ ਬੰਨ੍ਹ ਟੁੱਟਾ ਵਾ ਰਮਦਾਸ ਕਸਬੇ ਦੇ ਵਿੱਚ, ਜਿਹਦੇ ਕਰਕੇ ਬਹੁਤ ਜ਼ਿਆਦਾ ਲਗਭਗ ਅੱਸੀ ਤੋਂ ਨੱਬੇ ਪਿੰਡ ਜਿਹੜੇ ਆ ਪ੍ਰਭਾਵਿਤ ਹੋਏ ਆ। ਅਜੇ ਵੀ ਕਾਫੀ ਪਿੰਡਾਂ ਦੇ ਵਿੱਚੋਂ ਤੇ ਪਾਣੀ ਉਤਰ ਚੁੱਕਾ ਵਾ, ਲੇਕਿਨ ਜ਼ਮੀਨਾਂ ਦੇ ਵਿੱਚ ਅਜੇ ਵੀ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਆ। ਕਈ ਜਗ੍ਹਾ ਤੇ ਅਜੇ ਵੀ ਸੜਕਾਂ ਤੇ ਦੋ ਦੋ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਹੈਗਾ ਵਾ।
ਪਰਮਿੰਦਰ ਜੀ, ਅ, ਅਸੀਂ ਬਹੁਤ ਸਾਰੇ ਅ, ਦੇਖਦੇ ਹਾਂ ਕਿ ਕਿਸਾਨਾਂ ਦੇ ਨਾਲ ਤੁਸੀਂ ਧਰਨਿਆਂ ਤੇ ਵੀ ਬੈਠੇ ਹੁੰਦੇ ਜੇ, ਉਹ ਵੀ ਇੱਕ ਅ, ਕਹਿੰਦੇ ਨੇ ਕਿ ਲੋਕਾਂ ਦੇ ਹਿੱਤ ਦੇ ਵਾਸਤੇ ਹੀ ਤੁਸੀਂ ਸੜਕਾਂ ਦੇ ਉੱਤੇ ਬੈ- ਬੈਠਦੇ ਜੇ ਔਰ ਅ, ਕਿਸਾਨੀ ਮੰਚ ਦੇ ਨਾਲ ਜਿਹੜਾ ਹੈਗਾ ਰੋਸ ਪ੍ਰਦਰਸ਼ਨ ਵੀ ਕਰਦੇ ਜੇ, ਉਹ ਵੀ ਇੱਕ ਸੇਵਾ ਵਾ। ਲੇਕਿਨ ਇਹਦੇ ਨਾਲ ਨਾਲ ਇੱਕ ਜਿਹੜੀ ਤੁਹਾਨੂੰ ਹੁਣ ਇੱਕ ਸੇਵਾ ਜਿਹੜੀ ਮਿਲੀ ਹੈ, ਕਿਉਂਕਿ ਤੁਸੀਂ ਮੈਡੀਕਲ ਲਾਈਨ ਦੇ ਨਾਲ ਵੀ ਜੁੜੇ ਜੇ ਔਰ ਅ, ਅਸੀਂ ਅ, ਦੇਖ ਰਹੇ ਹਾਂ ਕਿ ਬਹੁਤ ਸਾਰੀਆਂ ਜਿਹੜੀਆਂ ਮੈਡੀਸਨ ਹੈਗੀਆਂ ਉਹ ਤੁਸੀਂ ਜਾ ਕੇ ਉੱਥੇ ਵੰਡ ਵੀ ਰਹੇ ਜੇ। ਕਿੱਥੇ ਕਿੱਥੇ ਤੁਸੀਂ ਗਏ ਜੇ ਔਰ ਕਿਸ ਤਰ੍ਹਾਂ ਦੀ ਮੈਡੀਸਨ ਉੱਥੇ ਵੰਡ ਰਹੇ ਜੇ, ਕੀ ਖਸਤਾ ਹੈਗਾ, ਕਿਸ ਤਰ੍ਹਾਂ ਦੀਆਂ ਅੱਗੋਂ ਬਿਮਾਰੀਆਂ ਜਿਹੜੀਆਂ ਆਉਣ ਦਾ ਡਰ ਹੈ?
ਵੇਖੋ, ਨ- ਪਾਣੀ ਆਉਣ ਕਰਕੇ ਜਿਹੜਾ ਵਾ ਲਗਭਗ ਸਾਰੇ ਇਲਾਕੇ ਦੇ ਵਿੱਚ ਬਿਜਲੀ ਬਿਲਕੁਲ ਬੰਦ ਆ। ਉਹਦੇ ਕਰਕੇ ਮੱਛਰ ਬਹੁਤ ਜ਼ਿਆਦਾ ਫੈਲ ਚੁੱਕਾ ਤੇ ਜਿਹੜੇ ਵਿੱਚ ਪਸ਼ੂ ਰੁੜ ਕੇ ਆਏ ਆ, ਜੀਵ ਜੰਤੂ, ਆਪਾਂ ਵੇਖਿਆ ਪੋਲਟਰੀ ਫਾਰਮ ਦੇ ਫਾਰਮ ਸਾਰੇ ਰੁੜ ਗਏ ਆ, ਆਪਣਾ ਸੂਰਾਂ ਦੇ ਫਾਰਮ ਰੁੜ ਗਏ ਆ, ਜੋ ਜਾਨਵਰਾਂ ਦਾ ਨੁਕਸਾਨ ਹੋਇਆ, ਜਾਨੀ ਨੁਕਸਾਨ ਹੋਇਆ। ਉਹਦੇ ਕਰਕੇ ਜਿਹੜੀ ਆ ਵੇਖੋ ਇੱਕਦਮ ਧੁੱਪ ਕਿੰਨੀ ਲੱਗ ਗਈ ਆ। ਕੱਲ੍ਹ ਵੀ ਧੁੱਪ ਲੱਗੀ ਸੀ, ਅੱਜ ਵੀ ਲੱਗੀ ਆ, ਅ, ਰੋਜ਼ ਲਗਾਤਾਰ ਹੁਣ ਆਉਣ ਵਾਲੇ ਦਿਨ ਦੇ ਵਿੱਚ ਧੁੱਪ ਲੱਗੂਗੀ। ਉਹਦੇ ਕਰਕੇ ਜਿਹੜੀ ਜੀਵ ਜੰਤੂ ਮਰੇ ਉਹਨਾਂ ਦੀ ਸੜਿਆਨ ਜਿਹੜੀ ਆ ਉਹ ਫੈਲੂਗੀ, ਉਹਦੇ ਕਰਕੇ ਬਦਬੂ ਫੈਲੂਗੀ ਤੇ ਉਹਦੇ ਕਰਕੇ ਬਿਮਾਰੀਆਂ ਫੈਲੂਗੀਆਂ। ਤੇ ਜੋ ਦਸ ਦਿਨ ਤੋਂ ਲਾਈਟ ਨਹੀਂ ਆਈ, ਉਹਦੇ ਕਰਕੇ ਵੀ ਮੱਛਰ ਦੀ ਬਹੁਤ ਜ਼ਿਆਦਾ ਕਿੱਲਤ ਆ। ਮੱਛਰ ਦੀਆਂ ਟਿਊਬਾਂ, ਕਨੈਨ ਦੀਆਂ ਗੋਲੀਆਂ, ਸੋ ਲਾਲ ਦਵਾਈ ਜਿਹੜੀ ਹੁੰਦੀ ਆ ਅ, ਆਪਣੀਆਂ ਟੈਂਕੀਆਂ ਸਾਫ਼ ਕਰਨ ਵਾਲੀ, ਉਹ ਕੁਝ ਬੁਖਾਰ ਦੀਆਂ ਗੋਲੀਆਂ, ਸਕਿਨ ਦੀਆਂ ਪ੍ਰੋਬਲਮਸ ਬਹੁਤ ਜ਼ਿਆਦਾ ਨੇ। ਸਕਿਨ ਦੀਆਂ ਲੋਕਾਂ ਦੀਆਂ ਉਂਗਲਾਂ ਗਲੀਆਂ ਨੇ, ਪੈਰਾਂ ਦੀਆਂ ਉਂਗਲਾਂ ਗਲੀਆਂ ਨੇ, ਹੱਥ ਜਿਹੜੇ ਆ ਉਹਨਾਂ ਦੇ ਉੱਤੇ ਪਿੱਤ ਬੜੀ ਨਿਕਲੀ ਆ, ਕਿਉਂਕਿ ਜਿਹੜੀ ਆ ਇਹ ਬਿਮਾਰੀ ਜੇ ਪਾਣੀ ਗ- ਜ- ਦਰਿਆਵਾਂ ਦਾ ਗੰਦਾ ਮੰਦਾ ਪਾਣੀ ਹੋਣ ਕਰਕੇ ਉਹ ਬਹੁਤ ਸਰੀਰ ਨੂੰ ਜਿੱਥੇ ਜਿੱਥੇ ਲੱਗਾ ਉੱਥੇ ਉੱਥੇ ਲਾਲਗੀ ਆ ਗਈ ਆ। ਉਹ ਫਿਰ ਸਕਿਨ ਦੀਆਂ ਟਿਊਬਾਂ ਅਸੀਂ ਲੋਕਾਂ ਨੂੰ ਦੇ ਰਹੇ ਆ। ਪਸ਼ੂਆਂ ਦੇ ਜਿਹੜੇ ਆ ਉਹ ਨੁਕਸਾਨ ਹੋਇਆ ਵਾ, ਪਸ਼ੂ ਜਿਹੜੇ ਆ ਲਗਭਗ ਕੁਝ ਪੱਠੇ ਨਹੀਂ ਖਾ ਰਹੇ, ਕੁਝ ਬਿਮਾਰ ਨੇ, ਕੁਝ ਬੈਠ ਗਏ ਆ ਪੱਕੇ, ਮਰੇ ਵੀ ਬੜੇ ਨੇ, ਪਰ ਜਿਹੜੇ ਜਿਉਂਦੇ ਆ ਉਹਨਾਂ ਨੂੰ ਵੀ ਬਹੁਤ ਵੱਡਾ ਨੁਕਸਾਨ ਹੋਇਆ ਵਾ। ਉਹਨਾਂ ਦੀਆਂ ਦਵਾਈਆਂ ਅਸੀਂ ਕੱਲ੍ਹ ਲੈ ਕੇ ਗਏ ਆ, ਕੈਲਸ਼ੀਅਮ ਲੈ ਕੇ ਗਏ ਆ, ਲੀਵਰ ਦੀਆਂ ਦਵਾਈਆਂ ਲੈ ਕੇ ਗਏ ਆ, ਸਕਿਨ ਪ੍ਰੋਬਲਮਸ ਦੀਆਂ ਦਵਾਈਆਂ ਪਸ਼ੂਆਂ ਦੀਆਂ ਵੀ ਲੈ ਕੇ ਗਏ ਆ, ਕਿਉਂਕਿ ਬਹੁਤ ਵੱਡਾ ਨੁਕਸਾਨ ਹੋ ਚੁੱਕਾ। ਤੇ ਉੱਥੇ ਹੋਰ ਵੀ ਸਮਾਜ ਸੇਵੀ ਸੰਸਥਾਵਾਂ ਮਦਦ ਕਰ ਰਹੀਆਂ ਨੇ, ਪਰ ਨੁਕਸਾਨ ਐਡਾ ਵੱਡਾ ਹੋ ਚੁੱਕਾ, ਪਹੁੰਚ ਨਹੀਂ ਕੀਤੀ ਜਾ ਰਹੀ। ਅਸੀਂ ਵੀ ਉਹਦੇ ਵਿੱਚ ਆਪਣਾ ਹਿੱਸਾ ਪਾ ਰਹੇ ਹਾਂ ਤੇ ਇਹ ਜਿੰਨਾ ਚਿਰ ਇਹ ਇ- ਇਲਾਕੇ ਦੇ ਵਿੱਚ ਪੂਰੀ ਤਰ੍ਹਾਂ ਖੁਸ਼ਹਾਲੀ ਨਹੀਂ ਆਉਂਦੀ, ਜਿੰਨਾ ਚਿਰ ਉਹ ਅ, ਜਿਹੜਾ ਇਲਾਕਾ ਦੁਬਾਰਾ ਉੱਦਾਂ ਖੁਸ਼ਹਾਲ ਨਹੀਂ ਹੁੰਦਾ, ਇਹ ਸੇਵਾ ਉਨਾ ਚਿਰ ਜਾਰੀ ਰਹੂਗੀ। ਅਸੀਂ ਸਮੂਹ ਪੰਜਾਬੀਆਂ ਨੂੰ ਬੇਨਤੀ ਕਰਦੇ ਹਾਂ ਵੀ ਅੱਜ ਪਾਣੀ ਦੋਹਾਂ ਤਿੰਨਾਂ ਚੌਹਾਂ ਦਿਨਾਂ 'ਚ ਉਤਰ ਜਾਣਾ ਵਾ, ਪਰ ਇਹ ਜਿਹੜੀ ਉਹਨਾਂ ਦੀਆਂ ਮੁਸ਼ਕਲਾਂ ਨੇ ਉਹ ਪਾਣੀ ਉਤਰਨ ਦੇ ਨਾਲ ਵਧਣਗੀਆਂ। ਸੋ ਅਸੀਂ ਇਹਨਾਂ ਦੇ ਜਿਹੜੀ ਮਦਦ ਕਰਨੀ ਆ ਉਹ ਆਪਾਂ ਕਰਦੇ ਰਹਿਣਾ ਵਾ। ਹੋਰ ਵੀ ਜਿਹੜੇ ਲੋਕ ਮਦਦ ਕਰਨ ਦੇ ਆ ਉਹਨਾਂ ਨੂੰ ਅਪੀਲ ਆ ਵੀ ਆਪਾਂ ਇੱਕੋ ਦਮ ਨਾ ਸਾਰਾ ਜ਼ੋਰ ਲਾ ਦਈਏ, ਆਪਣਾ ਪੜਾਅਵਾਰ ਚੱਲੀਏ, ਬਹੁਤ ਲੰਮਾ ਸਮਾਂ ਉਹਨਾਂ ਦੀ ਮਦਦ ਕਰਨੀ ਪੈਣੀ ਆ। ਅੱਜ ਕਿਉਂਕਿ ਉਹ ਇਲਾਕੇ ਦੇ ਵਿੱਚ ਰੇਤ ਚੜ੍ਹ ਚੁੱਕੀ ਆ, ਦੋ ਦੋ ਤਿੰਨ ਤਿੰਨ ਫੁੱਟ ਰੇਤ ਚੜ੍ਹ ਚੁੱਕੀ ਆ, ਪਾਣੀ ਚੜ੍ਹ ਚੁੱਕਾ, ਉਹਦੇ ਨਾਲ ਫਸਲਾਂ ਬਿਲਕੁਲ ਬਰਬਾਦ ਹੋ ਚੁੱਕੀਆਂ। ਉਹਨਾਂ ਨੂੰ ਹਰ ਤਰ੍ਹਾਂ ਦੀ ਮਦਦ ਦੀ ਲੋੜ ਆ, ਮੈਡੀਕਲ ਮਦਦ ਦੀ ਲੋੜ ਆ। ਕਈਆਂ ਦੇ ਤੇ ਇੱਥੋਂ ਤੱਕ ਵੀ ਮੰਜੇ ਕੱਪੜੇ ਤੱਕ ਹੀ ਰੁੜ ਗਏ ਆ, ਕਈਆਂ ਦੀਆਂ ਫਸਲਾਂ ਖਰਾਬ ਹੋ ਗਈਆਂ ਨੇ, ਕਈਆਂ ਦੇ ਘਰ ਟੁੱਟ ਗਏ ਆ, ਕਈਆਂ ਦਾ ਪਸ਼ੂ ਜਿਹੜੇ ਰੁੜ ਗਏ ਆ, ਮਰ ਗਏ ਆ। ਸੋ ਉਹਨਾਂ ਦੀ ਮਦਦ ਕਰਨ ਦੀ ਲੋੜ ਆ। ਅਸੀਂ ਵੀ ਆਪਣਾ ਹਿੱਸਾ ਪਾ ਰਹੇ ਹਾਂ, ਜਿੱਥੇ ਅਸੀਂ ਜਥੇਬੰਦਕ ਤੌਰ ਤੇ ਲਗਾਤਾਰ ਲੜਾਈ ਲੜ ਰਹੇ ਹਾਂ, ਸੰਘਰਸ਼ ਕਰਦੇ ਹਾਂ, ਉਹ 'ਤੇ ਅਸੀਂ ਮਨੁੱਖਤਾ ਦੇ ਤੌਰ ਤੇ ਵੀ ਆਪਾਂ ਮਦਦ ਜਿਹੜੀ ਆ ਕਰ ਰਹੇ ਹਾਂ।
ਅ, ਜਿਸ ਤਰ੍ਹਾਂ ਕਿ ਹੁਣ ਅ, ਧੁੱਪ ਬਹੁਤ ਨਿਕਲੀ ਹੈ, ਸੂਰਜ ਨਿਕਲਿਆ ਹੈ ਔਰ ਜ਼ਿਆਦਾਤਰ ਕਿਹਾ ਵੀ ਜਾਂਦਾ ਕਿ ਜਦੋਂ ਵੀ ਇਸ ਤਰ੍ਹਾਂ ਦੀ ਕੋਈ ਬਾੜ ਆਉਂਦੀ ਹੈ ਜਾਂ ਬਾਰਿਸ਼ ਹੁੰਦੀ ਹੈ ਤਾਂ ਖਾਸ ਕਰਕੇ ਜਿਹੜੀਆਂ ਇਮਾਰਤਾਂ ਹੈਗੀਆਂ ਡਿੱਗਣ ਦੇ ਵੀ ਡਰ ਹੁੰਦੇ ਆ। ਉਹਦੇ ਵਾਸਤੇ ਵੀ ਕੀ ਸੁਚੇਤ ਕਰੋਗੇ ਖਾਸ ਕਰਕੇ ਜੋ ਹੜ੍ਹ ਪੀੜਤ ਨੇ ਕਿ ਉਹਨਾਂ ਨੂੰ ਅ, ਛੱਤਾਂ ਥੱਲੇ ਜਿਹੜਾ ਹੈਗਾ ਜ਼ਿਆਦਾ ਨਹੀਂ ਰਹਿਣਾ ਚਾਹੀਦਾ, ਕਿਉਂਕਿ ਕਿਉਂਕਿ ਜਦੋਂ ਧੁੱਪ ਨਿਕਲਦੀ ਆ ਤਾਂ ਕੁਛ ਨਾ ਕੁਛ ਇਸ ਤਰ੍ਹਾਂ ਦਾ ਵੇਖਣ ਨੂੰ ਸ਼ੁਰੂ ਤੋਂ ਹੀ ਮਿਲਦਾ ਆਇਆ ਤੇ ਅਸੀਂ ਹੁਣ ਵੇਖ ਵੀ ਰਹੇ ਹਾਂ।
ਵੇਖੋ ਨੁਕਸਾਨ ਵੇਖੋ, ਅੱਠ ਅੱਠ ਫੁੱਟ ਪਾਣੀ ਹੋ ਗਿਆ। ਅਸੀਂ ਕਿਸੇ ਆਪਣੇ ਨਹੀਂ ਜਿੱਥੇ ਪਾਣੀ ਨਹੀਂ ਵੀ ਆਉਂਦਾ, ਅੱਠ ਫੁੱਟ ਪਾਣੀ ਕਿਤੇ ਵੀ ਦੋ ਤਿੰਨ ਫੁੱਟ ਪਾਣੀ ਹੋ ਜੇ ਨੀਂਹ ਬਹਿ ਜਾਂਦੀ ਆ, ਉੱਥੇ ਤੇ ਅੱਠ ਅੱਠ ਫੁੱਟ ਪਾਣੀ ਛੱਤਾਂ ਨੂੰ ਲੱਗ ਗਿਆ। ਸਕੂਲ ਪੰਦਰਾਂ ਸੋਲਾਂ ਸਕੂਲ ਜਿਹੜੇ ਆ ਪ੍ਰਭਾਵਿਤ, ਵੱਡੇ ਸਕੂਲ ਹੋਏ, ਸੈਕੰਡਰੀ ਸਕੂਲ ਹੋਏ ਆ ਤੇ ਛੋਟੇ ਵੀ ਤੀਹ ਪੈਂਤੀ ਸਕੂਲ ਜਿਹੜੇ ਆ ਉਹ ਪ੍ਰਭਾਵਿਤ ਹੋਏ ਆ। ਉਹ ਸਕੂਲਾਂ ਦੇ ਨਾਲ ਲੋਕਾਂ ਦੇ ਘਰ ਪ੍ਰਭਾਵਿਤ, ਲੋਕਾਂ ਦੀਆਂ ਕੰਧਾਂ ਕੋਠੀਆਂ ਡਿੱਗ ਪਈਆਂ, ਲੋਕਾਂ ਜਿੱਥੇ ਜ਼ਿਆਦਾ ਪਾਣੀ ਆਇਆ ਲੋਕਾਂ ਨੇ ਚੰਗੀਆਂ ਭਲੀਆਂ ਕੋਠੀਆਂ ਡਿੱਗ ਪਈਆਂ। ਜਿਹੜੇ ਬਾਲਿਆਂ ਦੇ ਕੱਚੇ ਘਰ ਉਹਨਾਂ ਦੀ ਤੇ ਕੋਈ ਮਿਆਦ ਹੀ ਨਹੀਂ ਸੀ, ਉਹ ਵੀ ਡਿੱਗ ਪਏ ਆ। ਅਸੀਂ ਲੋਕਾਂ ਨੂੰ ਘਰ ਘਰ ਜਾ ਕੇ, ਬਹੁਤ ਲੋਕਾਂ ਨੇ ਆਪਣੇ ਘਰਾਂ ਨੂੰ ਛੱਡ ਕੇ ਗੁਰਦੁਆਰਿਆਂ 'ਚ, ਸ਼ੈੱਡਾਂ ਥੱਲੇ, ਮੰਡੀਆਂ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਕੋਲ ਉੱਥੇ ਜਾ ਕੇ ਆਪਣੇ ਘਰਾਂ ਬੈਠੇ ਆ, ਉੱਥੇ ਆਪਣਾ ਰਿਹਾਇਸ਼ ਕੀਤੀ ਆ। ਪਰ ਉਹ ਅਸੀਂ ਅਸੀਂ ਵੀ ਸਮਾਜ ਸੇਵੀ ਸੰਸਥਾਵਾਂ ਵੀ ਮਦਦ ਕਰ ਰਹੀਆਂ ਨੇ ਤੇ ਸਰਕਾਰ ਨੂੰ ਵੀ ਅਸੀਂ ਲਗਾਤਾਰ ਇਹ ਅਪੀਲ ਕਰ ਰਹੇ ਹਾਂ ਵੀ ਇਹਨੂੰ ਕੌਮੀ ਆਫਤ ਐਲਾਨਿਆ ਜਾਵੇ ਤੇ ਲੋਕਾਂ ਨੂੰ ਪਸ਼ੂਆਂ ਦਾ, ਘਰਾਂ ਦਾ, ਫਸਲਾਂ ਦਾ ਠੋਸ ਮੁਆਵਜ਼ਾ ਦਿੱਤਾ ਜਾਵੇ। ਜਿਨ੍ਹਾਂ ਲੋਕਾਂ ਦੇ ਘਰ ਢਹਿ ਗਏ ਆ ਉਹਨਾਂ ਨੂੰ ਘਰ ਬਣਾ ਕੇ ਦਿੱਤੇ ਜਾਣ, ਜਿਨ੍ਹਾਂ ਦੀ ਮੁਰੰਮਤ ਹੋਣ ਵਾਲੀ ਆ ਉਹਨਾਂ ਨੂੰ ਮੁਰੰਮਤ ਕਰਾ ਕੇ ਦਿੱਤੀ ਜਾਵੇ। ਨੁਕਸਾਨ ਬਹੁਤ ਵੱਡਾ, ਅੱਜ ਦਸ ਦਿਨ ਹੋ ਗਏ ਲੋਕ ਛੱਤਾਂ 'ਤੇ ਚੜ੍ਹੇ ਆ, ਕਈ ਇਲਾਕਿਆਂ 'ਤੇ ਅਜੇ ਵੀ ਲੋਕ ਛੱਤਾਂ 'ਤੇ ਚੜ੍ਹ ਕੇ ਆਪਣਾ ਟਾਈਮ ਪਾਸ ਕਰ ਰਹੇ ਆ। ਅਜੇ ਵੀ ਡੇਰਿਆਂ ਦੇ ਵਿੱਚ, ਜਿਹੜੇ ਪਿੰਡਾਂ ਦੇ ਵਿੱਚ ਡੇਰੇ ਹੁੰਦੇ ਆ, ਕੋਈ ਜ਼ਮੀਨ ਦੇ ਵਿੱਚ ਪਿੰਡ ਤੋਂ ਬਾਹਰ ਬੈਠਾ, ਅਜੇ ਵੀ ਉੱਥੇ ਪਾਣੀ, ਅਜੇ ਤੱਕ ਵੀ ਉੱਥੇ ਜਿਹੜੀ ਆ ਸਪਲਾਈ ਜਿਹੜੀ ਆ ਜਾਂ ਤਾਂ ਬੇੜੀਆਂ ਰਾਹੀਂ ਪਹੁੰਚ ਰਹੀ ਆ ਤੇ ਜਾਂ ਉੱਥੇ ਟਰੈਕਟਰ ਟਰਾਲੀਆਂ ਰਾਹੀਂ ਪਹੁੰਚ ਰਹੀ ਆ। ਅਜੇ ਤੱਕ ਵੀ ਲੋਕਾਂ ਤੇ ਤੱਕ ਪੂਰੀ ਪਹੁੰਚ ਨਹੀਂ ਕੀਤੀ ਜਾ ਰਹੀ, ਕਿਉਂਕਿ ਬੇੜੀਆਂ, ਕਿਉਂਕਿ ਪਾਣੀ ਜ਼ਿਆਦਾ ਵਾ, ਪਾਣੀ ਜ਼ਿਆਦਾ ਹੋਣ ਕਰਕੇ ਪਿੰਡਾਂ 'ਚੋਂ ਤਾਂ ਲਹਿ ਗਿਆ ਪਰ ਖੇਤਾਂ 'ਚ ਬਹੁਤ ਜ਼ਿਆਦਾ, ਉੱਥੇ ਬੇੜੀਆਂ ਚਾਹੀਦੀਆਂ, ਬੇੜੀਆਂ ਘੱਟ ਨੇ ਪੰਜਾਬ 'ਚ, ਸਾਰੇ ਪੰਜਾਬ 'ਚ ਹੜ੍ਹ ਆਇਆ ਅਤੇ ਹ ਘੱਟ ਹੋਣ ਕਰਕੇ ਉਹਨਾਂ ਤੱਕ ਪਹੁੰਚ ਨਹੀਂ ਕੀਤੀ ਜਾ ਰਹੀ। ਸੋ ਅਸੀਂ ਅਪੀਲ ਕਰਦੇ ਹਾਂ ਪੰਜਾਬੀਆਂ ਨੂੰ ਵੀ ਇਹਨਾਂ ਦੀ ਮਦਦ ਜਿਹੜੀ ਆ ਲੰਮਾ ਸਮਾਂ ਕਰਨੀ ਪੈਣੀ ਆ।
ਜਦੋਂ ਵੇਖੋ ਜਿਹੜੀ ਬਾਰਿਸ਼ਾਂ ਦੇ ਕਰਕੇ ਆਪਾਂ ਸ਼ਹਿਰਾਂ ਦੇ ਵਿੱਚ ਵੇਖ ਲਿਆ, ਡੇਂਗੂ ਫੈਲ ਜਾਂਦਾ, ਮਲੇਰੀਆ ਫੈਲ ਜਾਂਦਾ, ਜਿੱਥੇ ਪਾਣੀ ਨਹੀਂ ਖਲੋਂਦਾ। ਉੱਥੇ ਤੇ ਪਾਣੀ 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 ਹੋ ਗਿਆ ਸਭ ਕੁਝ, ਉੱਥੇ ਕਿੰਨੀਆਂ ਬਿਮਾਰੀਆਂ ਫੈਲਣਗੀਆਂ। ਉੱਥੇ ਬਹੁਤ ਜ਼ਿਆਦਾ ਖਤਰਾ ਵਾ। ਸਰਕਾਰ ਨੂੰ ਵੀ ਧਿਆਨ ਦੇਣ ਦੀ ਲੋੜ ਆ ਤੇ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਉੱਥੇ ਧਿਆਨ ਦੇਣ ਦੀ ਲੋੜ ਆ, ਉਹਨਾਂ ਲੋਕਾਂ ਦੀ ਬਾਂਹ ਫੜਨ ਦੀ ਲੋੜ ਆ।
ਅ, ਮੇਰਾ ਆਖਰੀ ਸਵਾਲ ਹੈ ਜੀ ਕਿ ਅਸੀਂ ਦੇਖ ਰਹੇ ਹਾਂ ਕਿ ਸੋਸ਼ਲ ਮੀਡੀਆ ਦੇ ਉੱਤੇ ਜਿੰਨਾ ਅ, ਇਸ ਨੂੰ ਲੈ ਕੇ ਹਾਈਲਾਈਟ ਕੀਤਾ ਗਿਆ ਵਾ ਔਰ ਹੜ੍ਹ ਪੀੜਤਾਂ ਵਾਸਤੇ ਜਿਹੜੇ ਹੈਗੇ ਨੇ ਲੋਕ ਜਿਹੜੇ ਨੇ ਅ, ਬਹੁਤ ਅੱਗੇ ਵੱਧ ਕੇ ਆਏ ਨੇ। ਅਗਰ ਮੈਂ ਖਾਸ ਕਰਕੇ ਪੰਜਾਬੀ ਫਿਲਮਾਂ ਦੇ ਕਲਾਕਾਰਾਂ ਦੀ ਗੱਲ ਕਰਦਾ ਤਾਂ ਉਹ ਬਹੁਤ ਅ, ਅੱਗੇ ਆਏ ਨੇ, ਚਾਹੇ ਉਹ ਅਦਾਕਾਰ ਨੇ, ਚਾਹੇ ਉਹ ਗਾਇਕ ਨੇ। ਔਰ ਬੰਬੇ ਤੋਂ ਵੀ ਅ, ਅਗਰ ਉਹ ਬਾਲੀਵੁੱਡ ਦੇ ਲੋਕ ਨਹੀਂ ਆ ਸਕੇ, ਲੇਕਿਨ ਉਹਨਾਂ ਨੇ ਇੱਕ ਆਪਣੇ ਮੈਸੇਜ ਦੇ ਰਾਹੀਂ ਜਿਹੜਾ ਹੈਗਾ ਇਹ ਸਭ ਦਾ ਦੇ ਨਾਲ ਜਿਹੜਾ ਹੈਗਾ ਦੁੱਖ ਜ਼ਾਹਿਰ ਕੀਤਾ ਵਾ। ਕੀ ਤੁਹਾਨੂੰ ਲੱਗਦਾ ਹੈ ਕਿ ਖਾਸ ਕਰਕੇ ਸੋਸ਼ਲ ਮੀਡੀਆ ਦਾ, ਕਿਉਂਕਿ ਨੈਸ਼ਨਲ ਮੀਡੀਆ ਤੇ ਹੈ ਹੀ ਹੈ, ਕਿਉਂਕਿ ਸੋਸ਼ਲ ਮੀਡੀਆ ਮੀਡੀਆ ਨੂੰ ਜ਼ਿਆਦਾਤਰ ਅਸੀਂ ਦੇਖਦੇ ਹਾਂ ਕਿ ਕਿਸੇ ਵੀ ਚੀਜ਼ ਦੇ ਵਿੱਚ ਗਿਣਿਆ ਨਹੀਂ ਜਾਂਦਾ, ਲੇਕਿਨ ਇਸ ਵਾਰੀ ਜਿਹੜੀ ਹੈਗੀ ਹੈ, ਜਿਹੜੀ ਚਾਹੇ ਕੋਈ ਵੀ ਹੋਵੇ, ਕਿ ਸੋਸ਼ਲ ਮੀਡੀਆ ਦਾ ਕਿੰਨਾ ਕੁ ਤੁਹਾਨੂੰ ਲੱਗਦਾ ਕਿ ਯੋਗਦਾਨ ਹੈਗਾ ਔਰ ਖਾਸ ਕਰਕੇ ਕਲਾਕਾਰਾਂ ਬਾਰੇ ਵੀ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜਾ ਮੀਡੀਆ ਵਾ, ਜਿਹੜਾ ਆਪਣਾ ਨੈਸ਼ਨਲ ਮੀਡੀਆ, ਉਹ ਤੇ ਲਗਾਤਾਰ ਅਸੀਂ ਸਰਕਾਰ ਦੀ ਬੋਲੀ ਬੋਲਦਾ। ਅਸੀਂ ਦੇਖ ਰਹੇ ਹਾਂ ਲਗਾਤਾਰ ਪਿਛਲੇ ਦਸ ਪੰਦਰਾਂ ਸਾਲਾਂ ਤੋਂ ਉਹ ਤੇ ਬੋਲਦਾ। ਸੋਸ਼ਲ ਮੀਡੀਏ ਕਰਕੇ ਹੀ ਇਹ ਜਿਹੜੀ ਆਵਾਜ਼ ਬਣ ਚੁੱਕੀ ਆ। ਅੱਜ ਪੰਜਾਬ ਦੇ ਵੇਖੋ ਕ- ਕਲਾਕਾਰ ਨੇ, ਦਿਲਜੀਤ ਦੋਸਾਂਝ ਨੇ, ਵਿੱਕੀ ਕੌਸ਼ਲ ਆ, ਹੋਰ ਵੀ ਆਪਣੇ ਅਨੇਕਾਂ ਕਲਾਕਾਰ ਨੇ, ਸਾਰੇ ਹੀ ਮਦਦ ਕਰ ਰਹੇ ਆ, ਕਿਉਂਕਿ ਉਹਨਾਂ ਦੀ ਇੱਕ ਆਪਣੇ ਵੇਖੋ ਵਿਚਾਰਕ ਮਤਭੇਦ ਹੋ ਸਕਦੇ ਆ ਸਾਡੇ ਸਾਰਿਆਂ ਦੇ ਇੱਕ ਦੂਜੇ ਵਿਚਾਰ, ਪਰ ਅਸੀਂ ਮੁਸ਼ਕਲ ਵੇਲੇ ਇਕੱਠੇ ਆ। ਅਸੀਂ ਕਿਸਾਨ ਅੰਦੋਲਨ ਵੀ ਵੇਖਿਆ, ਉਦੋਂ ਵੀ ਸਾਰੇ ਇਕੱਠੇ ਸੀ, ਉਦੋਂ ਵੀ ਸਾਰਿਆਂ ਮਦਦ ਕੀਤੀ, ਤੇ ਅੱਜ ਵੀ ਅਸੀਂ ਵੇਖਿਆ ਵੀ ਜਦੋਂ ਪੰਜਾਬ ਤੇ ਜਦੋਂ ਜਦੋਂ ਵੀ ਆਫਤ ਪੈਂਦੀ ਆ, ਉਦੋਂ ਉਦੋਂ ਲੋਕ ਇਕੱਠੇ ਹੁੰਦੇ ਆ। ਅੱਜ ਵੀ ਲੋਕ ਆਪਣਾ ਫਿਲਮੀ, ਆਪਣਾ ਬਾਲੀਵੁੱਡ, ਆਪਣਾ ਜਿਹੜਾ ਆਪਣਾ ਪੰਜਾਬੀ ਬਾਲੀਵੁੱਡ ਆ, ਪੰਜਾਬੀ ਫਿਲਮਾਂ ਦਾ ਜਿਹੜਾ ਬ- ਬਣਿਆ ਵਾ ਮੰਚ, ਉਹ ਜੋ ਲਗਾਤਾਰ ਗਾਇਕ ਨੇ ਬਾਹਰ ਵੀ ਬੈਠੇ ਨੇ, ਭਾਵੇਂ ਅੱਜ ਤੋਂ ਦਸ ਦਸ ਸਾਲ ਤੋਂ ਬਾਹਰ ਬੈਠੇ ਨੇ, ਪਰ ਉਹਨਾਂ ਦਾ ਦਰਦ ਪੰਜਾਬ ਦੇ ਨਾਲ ਪੂਰਾ ਵਾ। ਇਹ ਬਹੁਤ ਅਸੀਂ ਭਾਗਾਂ ਵਾਲੀ ਧਰਤੀ ਆ ਜਿੱਥੇ ਸਰਕਾਰ ਤੋਂ ਜ਼ਿਆਦਾ ਮਦਦ ਜਿਹੜੀ ਆ ਇੱਕ ਦੂਜੇ ਦੀ ਲੋਕ ਕਰ ਰਹੇ ਨੇ। ਅੱਜ ਪਿੰਡਾਂ ਦੀਆਂ ਗੁਰਦੁਆਰਾ ਕਮੇਟੀਆਂ, ਯੂਥ ਕਲੱਬ, ਕਬੱਡੀ ਦੇ ਕੱਪ ਲੋਕਾਂ ਨੇ ਕੈਂਸਲ ਕਰਤੇ ਆ, ਡੇਢ ਡੇਢ ਦੋ ਦੋ ਕਰੋੜ ਦਾ ਕੱਪ ਹੁੰਦੇ ਸੀ ਪੰਜਾਬ ਦੇ ਵਿੱਚ, ਲੋਕਾਂ ਕੈਂਸਲ, ਲੋਕਾਂ ਮੇਲੇ ਕੈਂਸਲ ਕਰਤੇ, ਜਿੱਥੇ ਸਿੰਗਰਾਂ ਨੇ ਆਉਣਾ ਸੀ ਜਾਂ ਉੱਥੇ ਇਨਾਮ ਦੇਣੇ ਸੀ ਉਹ ਕੈਂਸਲ ਕਰਤੇ ਆ। ਲੋਕ ਹਰ ਬੰਦੇ ਦਾ ਅੱਜ, ਹਰ ਪੰਜਾਬੀ ਦਾ, ਭਾਵੇਂ ਉਹ ਕੋਈ ਕਲਾਕਾਰ ਆ, ਬਿਜ਼ਨਸਮੈਨ ਆ, ਅਫਸਰ ਆ, ਜਾਂ ਉਹ ਕੋਈ ਵੱਡਾ ਖਿਡਾਰੀ ਆ, ਜਾਂ ਕੋਈ ਵੀ ਕਿਸੇ ਵੀ ਕਲਾ ਨਾਲ ਜੁੜਿਆ, ਮੰਚ ਨਾਲ ਜੁੜਿਆ, ਉਹ ਅੱਜ ਪੰਜਾਬ ਲਈ ਫਿਕਰਮੰਦ ਆ, ਉਹ ਬੋਲ ਰਿਹਾ ਵਾ, ਮਦਦ ਕਰ ਰਿਹਾ, ਆਪਣੀਆਂ ਟੀਮਾਂ ਭੇਜ ਰਿਹਾ ਵਾ। ਇੱਥੋਂ ਤੱਕ ਵੀ ਸਾਡੀਆਂ ਜਿਹੜੀਆਂ ਫਿਲਮੀ ਅਦਾਕਾਰ ਨੇ, ਸਾਡੀਆਂ ਨਿਮਰਤ ਖਹਿਰਾ ਵਰਗੀਆਂ ਹੋਰ ਵੀ ਜਿਹੜੀਆਂ ਕੁੜੀਆਂ ਕੰਮ ਕਰਦੀਆਂ ਨੇ, ਜਿੱਥੇ ਸਾਡੇ ਵੀਰ ਮੁੰਡੇ ਕ- ਮਦਦ ਕਰ ਰਹੇ ਨੇ, ਉੱਥੇ ਸਾਡੀਆਂ ਇਹ ਕੁੜੀਆਂ ਵੀ ਬਹੁਤ ਮਦਦ ਕਰ ਰਹੀਆਂ ਨੇ। ਇਹ ਪੰਜਾਬ ਲਈ ਜਿਹੜਾ ਵਾ ਬਹੁਤ ਮੁਸ਼ਕਲ ਦੇ ਸਮੇਂ ਇੱਕ ਦੂਜੇ ਨੂੰ ਨਾਲ ਜੋੜਿਆ ਵਾ ਤੇ ਅਸੀਂ ਇਹ ਧਰਤੀ ਦੇ ਵਿੱਚ ਜਦੋਂ ਜਦੋਂ ਵੀ ਮੁਸ਼ਕਲ ਪੈਂਦੀ ਹੈ, ਲੋਕ ਜੁੜੇ ਆ। ਉਹਨਾਂ ਲੋਕਾਂ ਦੇ ਕਰਕੇ ਹੀ ਅੱਜ ਕਿਸੇ ਨੇ ਦਸ ਪਿੰਡ ਗੋਦ ਲੈ ਲਏ ਆ, ਕਿਸੇ ਨੇ ਪੰਜ ਪਿੰਡ ਗੋਦ ਲੈ ਲਏ ਆ। ਕਿੱਡੀ ਵੱਡੀ ਵੇਖੋ ਗੱਲ ਆ ਵੀ ਲੋਕ ਸਰਕਾਰਾਂ ਤੋਂ ਵੱਧ ਕੇ ਮਦਦ ਕਰ ਰਹੇ ਆ। ਸੋ ਇਹ ਪੰਜਾਬ ਦੀ ਇੱਕ ਬਹੁਤ ਵੱਡੀ ਗੌਰਵਮਈ ਇਤਿਹਾਸ ਆ, ਗੁਰੂਆਂ ਦੀ ਧਰਤੀ ਆ, ਸਾਂਝੀ ਵਾਰਤਾ ਦਾ ਉਪਦੇਸ਼ ਇੱਥੋਂ ਗੁਰੂ ਨਾਨਕ ਸਾਹਿਬ ਨੇ ਦਿੱਤਾ, ਸੰਗਤ ਤੇ ਪੰਗਤ ਦਾ ਸਿਧਾਂਤ ਆ, ਸਰਬੱਤ ਦੇ ਭਲੇ ਵਾਲੀ ਕੌਮ ਆ। ਇਹ ਵੀ ਲੋਕਾਂ ਦੀ ਮਦਦ ਕਰ ਰਿਹਾ। ਅੱਜ ਹਰਿਆਣਾ ਬਹੁਤ ਵੱਡੇ ਪੱਧਰ ਤੇ ਮਦਦ ਕਰ ਰਿਹਾ। ਸਰਕਾਰਾਂ ਨੇ ਤੇ ਆਪਸ ਦੇ ਵਿੱਚ ਸਾਨੂੰ ਲੜਾਉਣ ਦੀ ਬੜੀ ਕੋਸ਼ਿਸ਼ ਕੀਤੀ, ਕੋਈ ਆ ਹੁੱਡਾ ਸਾਹਿਬ ਵੀ ਆ ਜਾਂ ਉੱਥੋਂ ਦੇ ਜਿੰਨੇ ਵੀ ਕਿਸਾਨ ਲੀਡਰ ਨੇ ਉਹ ਵੀ, ਟਿਕੈਤ ਸਾਹਿਬ ਯੂਪੀ ਤੋਂ ਆਏ ਆ, ਵੀ ਸਾਰੇ ਹੀ ਬੰਦੇ ਮਦਦ ਪੰਜਾਬ ਲਈ ਕਰ ਰਹੇ ਆ।
ਰਣਦੀਪ ਹੁੱਡਾ ਵੀ ਕਰ ਰਹੇ।
ਅੱਜ ਪੰਜਾਬ ਨੇ ਜੇ ਲੋਕਾਂ ਵਾਸਤੇ ਪੰਜਾਬ ਖੜਿਆ ਤੇ ਅੱਜ ਪੰਜਾਬ ਵਾਸਤੇ ਵੀ ਜਿਹੜੇ ਆ ਵੱਖ-ਵੱਖ ਦਿੱਲੀ ਤੋਂ, ਬੰਬੇ ਤੋਂ, ਹਰ ਜਗ੍ਹਾ ਤੋਂ ਲੋਕ ਖੜ ਰਹੇ ਆ। ਸੋ ਅਸੀਂ ਉਮੀਦ ਕਰਦੇ ਹਾਂ ਵੀ ਇਹ ਮੁਸ਼ਕਲ ਦੇ ਵਿੱਚੋਂ ਵੀ ਅਸੀਂ ਬਾਹਰ ਆਵਾਂਗੇ ਤੇ ਪੰਜਾਬ ਉਹ ਜਿਹੜੇ ਇਲਾਕੇ ਹੜ੍ਹ ਪੀੜਤ ਨੇ ਫੇਰ ਉਹ ਜਿਹੜੇ ਆ ਖੁਸ਼ਹਾਲ ਹੋਣਗੇ। ਉਹਦੇ ਵਾਸਤੇ ਅਸੀਂ ਲਗਾਤਾਰ ਜੁਟੇ ਹਾਂ ਤੇ ਜੁਟੇ ਰਵਾਂਗੇ।
ਅ, ਇੱਕ ਛੋਟਾ ਜਿਹਾ ਸਵਾਲ ਹੈ ਕਿ ਇੱਕ ਵਾਇਰਲ ਹੋਈ ਸੀ ਜੀ, ਅ, ਬਹੁਤ ਸਾਰੇ ਅ, ਲੋਕਾਂ ਨੇ ਉਹ ਵੇਖਿਆ, ਮਤਲਬ ਕਿ ਉਹ ਵੇਖ ਕੇ ਹੀ ਅ, ਬੰਦਾ ਚੰਗਾ ਭਲਾ ਜਿਹੜਾ ਬੰਦਾ ਹੈਗਾ ਉਹ ਵੀ ਰੋਣ ਲੱਗ ਪੈਂਦਾ ਸੀ ਕਿ ਇੱਕ ਇੱਕ ਵੀਡੀਓ ਵਾਇਰਲ ਹੋਈ ਸੀ ਕਿ ਇੱਕ ਕਿਸਾਨ ਜਿਹੜਾ ਹੈਗਾ ਵਾ ਅਪ- ਕਿੱਲਿਆਂ ਦੇ ਉੱਤੋਂ ਅ, ਰੱਸੀਆਂ ਖੋਲ੍ਹ ਰਿਹਾ ਵਾ ਆਪਣੇ ਪਸ਼ੂਆਂ ਦੀਆਂ ਤੇ ਛੱਡ ਰਿਹਾ ਵਾ ਕਿ ਕਿ ਤੁਸੀਂ ਚਲੇ ਜਾਓ, ਅਗਰ ਇੱਥੇ ਰਹੋਗੇ ਤਾਂ ਮਰ ਜਾਓਗੇ। ਔਰ ਉੱਥੇ ਹੀ ਜਗ੍ਹਾ ਜਾ ਕੇ ਗਿੱਪੀ ਗਰੇਵਾਲ ਨੇ ਅ, ਉਹਨਾਂ ਨੂੰ ਜਿਹੜੀਆਂ ਹੈਗੀਆਂ ਮੱਝਾਂ ਜਿਹੜੀਆਂ ਹੈਗੀਆਂ ਭੇਟ ਕੀਤੀਆਂ ਵਾ ਉਹਨਾਂ ਨੂੰ ਕਿ ਕਿ ਉਹਨਾਂ ਦਾ ਜਿਹੜਾ ਸਰਕਲ ਹੈਗਾ ਉਸੇ ਤਰ੍ਹਾਂ ਹੀ ਹੋਵੇ, ਕਿਉਂਕਿ ਇਹ ਵੀਡੀਓ ਬਹੁਤ ਵਾਇਰਲ ਹੋਈ ਸੀ। ਔਰ ਖਾਸ ਕਰਕੇ ਕਿਉਂਕਿ ਇਹ ਜਿਹੜਾ ਕਹਿੰਦੇ ਕਿ ਪਸ਼ੂ ਕੋਈ ਵੀ ਹੋਵੇ, ਉਹ ਇੱਕ ਖਾਸ ਕਰਕੇ ਜਿਹੜਾ ਹੈਗਾ ਮਾਲਕ ਵਾਸਤੇ ਬੜਾ ਵਫਾਦਾਰ ਹੁੰਦਾ।
ਵੇਖੋ, ਅੱਜ ਦੇ ਸਮੇਂ ਦੇ ਵਿੱਚ ਜਿੱਥੇ ਉਹ ਤੁਸੀਂ ਵੀਡੀਓ ਦੀ ਗੱਲ ਕੀਤੀ, ਬਿਲਕੁਲ ਉਹ ਵੀਡੀਓ ਵੇਖੀ, ਅਸੀਂ ਵੀ ਵੇਖੀ ਆ, ਜਿਹਦੇ ਵਿੱਚ ਕਿਉਂਕਿ ਜਦੋਂ ਪਾਣੀ ਆ ਜਾਂਦਾ ਬੰਦਾ ਤੇ ਭੱਜ ਕੇ ਕੋਠੇ ਚੜ੍ਹ ਜੂ, ਜਾਨਵਰ ਕਿੱਥੇ ਜਾਊਗਾ? ਅਸੀਂ ਜਾਨਵਰ ਨੂੰ ਵੀ ਫਿਰ ਖੁੱਲ੍ਹੇ ਛੱਡਤਾ ਵੀ ਜੇ ਇਹਦੀ ਵਧੀ ਹੋਊਗੀ ਤੇ ਬਚ ਜੂਗਾ, ਪਰ ਬਹੁਤ ਜ਼ਿਆਦਾ ਪਸ਼ੂ ਧਨ ਦਾ ਸਾਡੇ ਦਾ ਨੁਕਸਾਨ ਹੋਇਆ ਜੀ। ਅਸੀਂ ਤੁਸੀਂ ਇੱਕ ਹੋਰ ਫੋਟੋ ਵੇਖੀ ਹੋਣੀ ਜਿਹਦੇ ਵਿੱਚ ਇੱਕ ਬਜ਼ੁਰਗ ਮਤਲਬ ਨੀਵਾਂ ਹੋ ਕੇ ਕੁੱਤੇ ਦੀ ਜਾਨ ਬਚਾ ਰਿਹਾ।
ਹਾਂਜੀ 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 ਹਾਂਜੀ।
ਸੋ ਇਹ ਜਿੱਥੇ ਸਾਡਾ, ਕਿਉਂਕਿ ਆਪਾਂ ਪਸ਼ੂ ਵੀ ਇੱਕ ਸਾਡੇ ਪਰਿਵਾਰ ਦਾ ਹਿੱਸਾ ਨੇ। ਅਸੀਂ ਜਿੱਥੇ ਰਹਿੰਦੇ ਹਾਂ, ਸਾਡੇ ਹਵੇਲੀਆਂ ਬਣੀਆਂ ਨੇ ਘਰਾਂ ਦੇ ਵਿੱਚ, ਇੱਕ ਇੱਕ ਦੋ ਦੋ ਚਾਰ ਚਾਰ ਕਿਸੇ ਨੇ ਵੱਧ ਵੀ ਰੱਖੇ ਆ, ਉਹ ਵੀ ਸਾਡੇ ਪਰਿਵਾਰ ਦਾ ਹਿੱਸਾ ਨੇ, ਉਹ ਵੀ ਸਾਡੇ ਨਾਲ ਸਾਨੂੰ ਮਹਿਸੂਸ ਕਰਦੇ ਨੇ, ਸਾਨੂੰ ਵੇਖ ਕੇ ਡਿੰਗਦੇ ਨੇ ਵੀ ਸਾਨੂੰ ਭੁੱਖ ਲੱਗੀ ਆ। ਸੋ ਉਹ ਗਿੱਪੀ ਗਰੇਵਾਲ ਸਾਹਿਬ ਨੇ ਉੱਥੇ ਜਾ ਕੇ ਮੱਝਾਂ ਵੀ ਭੇਟ ਕੀਤੀਆਂ ਨੇ। ਇੱਦਾਂ ਹੋਰ ਵੀ ਬੜੇ ਲੋਕ ਨੇ, ਪੋਲਟਰੀ ਫਾਰਮ ਜਿਹੜੇ ਆ, ਉਹ ਮੈਂ ਵੇਖਿਆ ਇੱਕ ਪੋਲਟਰੀ ਫਾਰਮ, ਉਹਦੇ ਵਿੱਚ ਪੰਜ ਹਜ਼ਾਰ ਮੁਰਗੀ ਸੀ, ਸਾਰੀ ਦੀ ਸਾਰੀ ਰੁੜ ਗਈ ਆ। ਬਹੁਤ ਜ਼ਿਆਦਾ ਨੁਕਸਾਨ ਹੋਇਆ ਅੱਜ ਉਹ, ਕਿਉਂਕਿ ਅੱਜ ਪਸ਼ੂਆਂ ਦੀ ਕੀਮਤ ਬਹੁਤ ਜ਼ਿਆਦਾ। ਇੱਕ ਮੱਝ ਲੈਣ ਜਾਈਏ ਡੇਢ ਦੋ ਲੱਖ ਦੀ ਮੱਝ ਆ, ਗਾਂ ਲੈਣ ਜਾਈਏ ਲੱਖ ਰੁਪਈਏ ਦੀ ਗਾਈ ਆ। ਜੇ ਲੋਕਾਂ ਦਾ ਐਡਾ ਵੱਡਾ ਸਰਮਾਇਆ ਰੁੜ ਗਿਆ, ਲੋਕਾਂ ਦੀ ਜਿਹੜੀ ਆ ਪੂੰਜੀ ਲੋਕਾਂ ਦੇ ਘਰ ਇਹਨਾਂ ਪਸ਼ੂਆਂ ਤੋਂ ਚੱਲਦੇ ਆ। ਸੋ ਉਹ ਲੋਕਾਂ ਵਾਸਤੇ ਬੜੀ ਤਗੜੀ ਇੱਕ ਦਰਦ ਆ ਵੀ ਜਿੱਥੇ ਘਰ ਢਹਿ ਗਏ ਆ, ਜਿੱਥੇ ਫਸਲਾਂ ਬਰਬਾਦ ਹੋ ਗਈਆਂ, ਉੱਥੇ ਸਾਡੇ ਪਸ਼ੂ ਵੀ ਬਰਬਾਦ ਹੋ ਗਏ ਆ ਜਾਂ ਰੁੜ ਗਏ ਆ। ਜੋ ਬਚੇ ਆ ਉਹਨਾਂ ਵਾਸਤੇ ਦਵਾਈ ਦਾਰੂ ਕਰਾ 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 ਰਹੇ ਆ, ਲੋਕ ਵੀ ਕਰ ਰਹੇ ਆ। ਸੋ ਅੱਜ ਜਿੱਥੇ ਮਨ- ਅ, ਬੰਦਿਆਂ ਨੂੰ ਬਚਾਉਣ ਦੀ ਗੱਲ ਆ, ਉੱਥੇ ਪੰਜਾਬ ਨੇ ਇਹ ਸਾਬਤ ਕੀਤਾ ਵੀ ਇੱਥੇ ਜਿਹੜੇ ਉੱਥੇ ਪਸ਼ੂ ਆ, ਇਹਨੂੰ ਇੱਥੇ ਮਾਰਿਆ ਕੱਟਿਆ ਨਹੀਂ ਜਾਂਦਾ, ਉਹਨਾਂ ਨੂੰ ਵੀ ਬਰਾਬਰ ਦੇ ਜਿਹੜਾ ਵਾ ਹੱਕ ਦਿੱਤਾ ਜਾਂਦਾ ਤੇ ਲੋੜ ਪੈਣ ਤੇ ਉਹਨਾਂ ਵਾਸਤੇ ਜਾਨਾਂ ਵੀ ਦਿੱਤੀਆਂ ਜਾ ਸਕਦੀਆਂ, ਕਿਉਂਕਿ ਜਾਨ ਖਤਰੇ 'ਚ ਪਾ ਕੇ ਬਚਾਏ ਜਾਂਦੇ ਡੰਗਰ ਤੇ ਲੋਕਾਂ ਬਚਾਏ ਆ। ਸੋ ਆਪਾਂ ਅੱਜ ਜਿਹੜੇ ਪਸ਼ੂ ਜਿਨ੍ਹਾਂ ਦੇ ਗਏ, ਉਹਨਾਂ ਦੀ ਵੀ ਬਾਂਹ ਫੜਨ ਦੀ ਆਉਣ ਵਾਲੇ ਸਮੇਂ 'ਚ ਲੋੜ ਪੈਣੀ ਆ, ਕਿਉਂਕਿ ਉਹਨਾਂ ਕੋਲ ਕੁਛ ਨਹੀਂ ਬਚਿਆ, ਉਹਨਾਂ ਕੋਲ ਜੋ ਕੁਝ ਹੀ ਰੁੜ ਗਿਆ ਵਾ। ਹੁਣ ਪੰਜਾਬ ਨੇ ਮਦਦ ਕਰਨੀ ਆ, ਭਾਈਚਾਰੇ ਨੇ ਮਦਦ ਕਰਨੀ ਆ, ਸਰਕਾਰਾਂ ਨੇ ਮਦਦ ਕਰਨੀ ਆ, ਵੇਖੋ ਕਿੰਨੀ ਕਰਦੇ ਆ। ਸੋ ਆਪਾਂ ਤੇ ਡਟੇ ਹੋਏ ਆ, ਹੋਰ ਵੀ ਸੰਸਥਾਵਾਂ ਡਟੀਆਂ, ਤੇ ਜਿੰਨਾ ਚਿਰ ਇਹ ਇਹ ਮਤਲਬ ਵੀ ਉਹ ਇਲਾਕੇ ਦੇ ਵਿੱਚ ਫੇਰ ਬਹਾਰ ਨਹੀਂ ਆਉਂਦੀ, ਓਨਾ ਚਿਰ ਇਹ ਯਤਨ ਜਾਰੀ ਰਹਿਣਗੇ। ਧੰਨਵਾਦ ਜੀ।
ਇਹ ਸਨ ਪਰਵਿੰਦਰ ਜੀ ਔਰ ਉਹਨਾਂ ਨੇ ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਹੈਗਾ ਕਿ ਦੱਸਿਆ ਕਿ ਕਿਸ ਤਰ੍ਹਾਂ ਜਿਹੜੀ ਹੈਗੀ ਆ ਮਦਦ ਸਾਰੀ ਜਿਹੜੀ ਹੈਗੀ ਆ ਸਰਕਾਰਾਂ ਵੱਲੋਂ ਵੀ ਹੋ ਰਹੀ ਹੈ ਔਰ ਖਾਸ ਕਰਕੇ ਜਿਹੜੀ ਐਨ ਜੀ ਓਜ਼ ਹੈਗੀਆਂ ਉਹਨਾਂ ਵੱਲੋਂ ਵੀ ਹੋ ਰਹੀ ਹੈ ਔਰ ਜਿਹੜੇ ਖਾਸ ਕਰਕੇ ਕਲਾਕਾਰ ਨੇ ਉਹਨਾਂ ਦਾ ਜਿਹੜਾ ਜਿਹੜਾ ਹੈਗਾ ਯੋਗਦਾਨ ਜਿਹੜਾ ਹੈਗਾ ਬਹੁਤ ਜ਼ਿਆਦਾ ਰਿਹਾ। ਔਰ ਇਸੇ ਹੀ ਤਰ੍ਹਾਂ ਅਸੀਂ ਪੰਜਾਬ ਦੇ ਹਾਲਾਤਾਂ ਦੇ ਬਾਰੇ ਅ, ਤੁਹਾਡੇ ਨਾਲ ਗੱਲ ਕਰਦੇ ਰਵਾਂਗੇ ਔਰ ਇਹੋ ਹੀ ਅਰਦਾਸ ਕਰਦੇ ਹਾਂ ਉਸ ਪਰਮਾਤਮਾ ਅੱਗੇ ਕਿ ਪਰਮਾਤਮਾ ਜਿਸ ਤਰ੍ਹਾਂ ਸਾਡਾ ਪਹਿਲੇ ਪੰਜਾਬ ਸੀ ਉਸੇ ਤਰ੍ਹਾਂ ਦਾ ਖੁਸ਼ਹਾਲ ਹਰਿਆ ਭਰਿਆ ਹੋਵੇ। ਕੈਮਰਾਮੈਨ ਸੰਦੀਪ ਦੇ ਨਾਲ Sawinder Singh, Voice of India twenty four by seven, Ajnala.